ਫਿੱਤਵਾ ਮਾਤਿੱਤਿਕਾ ਦੁੱਖਾਂ ਦਾ ਪਹਾੜ ਸਰਹੱਦ 'ਤੇ ਦੁੱਸਕੇ ਭਰਾਵਾਂ ਦੀ ਹੋਈ ਮੌਤ ਨਿਹੰਗ ਫਾਸਟ ਫੂਡ ਦੇ ਨਾਮ ਤੇ ਫਾਸਟ ਫੂਡ ਦਾ ਕਰਦੇ ਸੀ ਕੰਮ ਇੰਸਟਾਗ੍ਰਾਮ 'ਤੇ ਨਿਹੰਗ ਸਿੰਘ ਫਾਸਟ ਫੂਡ ਦੇ ਨਾਮ ਨਾਲ ਸੰਮਸ਼ਹੂਰ ਪੀਤੀ ਤੇ ਨੀ ਹਲਕਾ ਟੇਰਾ ਪਪਾ ਨਾਨਕ ਤੇ ਪਿੰਡ ਕੋਟਲੀ ਸੂਰਤ ਮੱਲੀ ਦੇ ਦੁੱਸਕੇ ਭਰਾ ਆਕਾਸ਼ਦੀਪ ਤੇ ਦਲਜੀਤ ਸਿੰਘ ਨਾਲ ਫਤਿਹਗੜ੍ਹ ਦੁਨੀਆ ਤੋਂ ਉਦਿਸਮੀ ਭਿਆਨਕ ਸਰਹੱਦ ਸਾਵਾ ਪ੍ਰੇਮੋਕ ਤੇ ਆਕਾਸ਼ਦੀਪ ਦੀ ਮੌਤ ਹੋ ਗਈ ਜਤ ਦੇ ਛੋਟਾਪਰਾ ਦਲਜੀਤ ਸਿੰਘ ਗੰਭੀਰ ਉੱਚੀ ਚੱਕਮੀ ਹੋ ਗਿਆ ਸੀ ਜਿਸ ਦਾ ਅਮਰਸਰ ਦੇ ਨਜੀਰ ਹਸਪਤਾਲ ਦੇ ਇਲਾਜ ਦੌਰਾਨ ਮੌਤ ਹੋ ਗਈ ਸੀ ਦੋਵੇਂ ਸਕੇ ਭਰਾਵਾਂ ਦੀ ਮੌਤ ਦੀ ਖਬਰ ਸੁਣਨ ਨਾਲ ਪੂਰੇ ਪਿੰਡ 'ਚ ਮਾਹੌਲ ਕਮਕੀਨ ਹੋ ਗਿਆ ਅਤੇ ਪਿਤਾ ਮਾਤਾ ਦੇ ਦੁੱਖਾਂ ਦਾ ਪਹਾੜ ਟਿਕਨਾਲ ਉਸਤਾ ਪੁਰਾਹ ਹਲ ਹੈ ਜਿਕਰ ਜੋ ਕਰੇ ਤੋਵੇਂ ਪੁਰਾਹ ਫਟੇਗੜ ਚੂਰੀਆਂ ਪੁਰਾਣਾ ਬਸ ਅਦਾ ਵਿਖੇ ਨਿਹੰਗ ਸ਼ਿਨ ਫਾਸਟ ਫੂਡ ਦੇ ਨਾਂ ਤੇ ਫਾਸਟ ਫੂਡ ਦਾ ਕੰਮ ਕਰਦੇ ਸਨ ਅਤੇ ਰੋਜ਼ਾਨਾ ਫਟੇਗੜ ਚੂਰੀਆਂ ਤੋਂ ਸ਼ਾਮ ਨੂੰ ਵਾਪਸ ਆਪਣੇ ਪਿੰਡ ਕੋਟਲੀ ਸੂਰਤ ਮੱਲੀ ਕਰ ਜਾਂਦੇ ਸਨ ਬੀਤੇ ਦਿਨੀ ਤੇ ਰਾਤ ਆਪਣੇ ਕੰਮ ਤੋਂ ਘਰੇ ਵਾਪਸ ਆਪਣੇ ਸਮੇਂ ਹਸਾਬ ਪ੍ਰਚੀਤ ਦੋਨੋਂ ਬ੍ਰਹਮਦੀਪ ਮੌਤ ਕੋ ਵਿਖੇ ਤਰਵਾਰਕ ਨੇਬਰ ਨੇ ਐਸਐਸਪੀ ਪਟਾਲਾ ਅਤੇ ਉਸ ਦੇ ਉੱਚ ਅਧਿਕਾਰੀਆਂ ਤੋਂ ਮੰਕੀਤੀ ਹੈ ਕਿ ਇਸ ਮਾਮਲੇ 'ਚ ਸੀਸੀਟੀਵੀ ਕੈਮਰੇ ਖੰਗਲ ਕੇ ਅਮਰੀਕੀ ਨਾਲ ਛਾਣਬੀਨ ਕਰਕੇ ਪੰਤਾ ਇਨਸਾਫ ਦਿੱਤਾ ਜਾਵੇ ਉਨ੍ਹਾਂ ਕਿਹਾ ਕਿ ਇਸ ਘਟਨਾ ਨੂੰ ਹਾਦਸੇ ਦਾ ਰੂਪ ਦਿੱਤਾ ਗਿਆ ਹੈ ਤਾਂ ਹਨ ਦੱਸ ਦਈਏ ਕਿ ਨਿਹੰਗ ਸਿੰਘ ਫਾਸਟ ਫੂਡ ਦੇ ਨਾਮ ਤੇ ਤੋਂਨੂ ਇੰਸਟਾਗ੍ਰਾਮ ਉਤੇ ਕਾਫੀ ਮਸ਼ਹੂਰ ਸਨ ਅਤੇ ਫਟੇਗੜ ਜੂੜੀਆਂ ਵਿਖੇ ਪੁਰਾਣੇ ਬੱਸ ਅਡੇ ਫਾਸਟ ਫੂਡ ਦਾ ਤੋਂ ਮੇ ਕੰਮ ਕਰਦੇ ਸਨ ਅਤੇ ਨਿਹੰਗ ਸਿੰਘ ਬਾਣੇ ਵਿੱਚ ਰਹਿੰਦੇ ਸਨ ਤਮ ਬੜੀ ਗੱਲੂ ਕਿ ਤੁਹਾਡੇ ਦੋ ਬੇਟੇ ਨੌਜਵਾਨ ਜਿਹੜੇ ਵਿਚਾਰੇ ਇਸ ਦੁਨੀਆ ਤੋਂ ਚਲ ਗਏ ਨੇ ਕੀ ਗੱਲਬਾਤ ਕੀ ਪਤਾ ਨਹੀਂ ਜੇ ਸਾਨੂੰ ਕੰਮ ਹੀ ਫਰੇਗੜ ਚੱਲਦਾ ਜੇ ਔਰੇ ਬੱਚੇ ਤਾਂ ਉੱਥੇ ਜਾਂਦੇ ਘਰੋਂ ਪਲੰਗੇ ਪੜੇ ਜਾਂਦੇ ਔਰੇ ਬੱਚੇ ਕੰਮ ਤੇ ਜਾਂਦੇ ਕੰਮ ਤੋਂ ਆਉਂਦੇ ਹੀ ਪਤਾ ਨਹੀਂ ਕਿ ਉਹਨਾਂ ਕੀ ਬਣਿਆ ਰਾਜ ਕੀ ਨਹੀਂ ਬਣਿਆ ਸਾਨੂੰ ਨਹੀਂ ਪਤਾ ਇਹ ਗੱਲ ਦਾ ਮੇਰੇ ਘਰ ਚ ਉਹ ਕਮਾਉ ਹੀ ਗਏ ਮੇਰਾ ਆਦਮੀ ਵੀ ਨਹੀਂ ਹੈਗਾ ਮੈਂ ਕਿ ਗਰੀਬਾਂ ਬਹੁਤ ਦੇ ਗਰੀਬ ਆਂ ਜੀ ਕਰ ਉੱਜੜ ਗਿਆ ਹਟਾ ਹਾਂਸ ਲੈ ਨਾ ਕਿੱਲ ਅਬ ਦੱਸ ਕੀ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦਾ ਐਕਸੀਡੈਂਟ ਹੋਇਆ ਜਾਂ ਕੋਰਬਲ ਬੱਸ? ਮਾਨੂੰ ਲੱਗਦਾ ਕੋਈ ਵਾਰਦਾਤ ਹੋਈ ਹੈ ਉਹਨਾਂ ਤੇ। ਵਾਰਦਾਤ ਕੀਤੀ ਕਿਹਨੇ ਉਹਨਾਂ ਤੇ ਕੋਈ ਇਹਨਾਂ ਦੇ ਕੋਈ ਮਾੜੀ ਕਿਹਨਾਂ ਨਹੀਂ ਕੋਈ ਦੁਸ਼ਮਣੀ ਕੋਈ ਸਾਡੇ ਨਾਲ ਕਿਹਨਾਂ ਨਹੀਂ ਲੱਗਦੀ ਮੇਰੇ ਬੱਚੇ ਬਹੁਤ ਨੇਕ ਹੀ। ਸਾਰਾ ਜੱਗ ਸੁਲੰਦਾ ਮੇਰੇ ਬੱਚਿਆਂ ਨਾਲ। ਵੇਗ ਕੇ ਬਾਰੇ ਕਵਾਰੇ ਮੇਰੇ ਬੱਚੇ ਮੇਰੇ ਬੱਚਿਆਂ ਨੇ ਤਾਂ ਜੇ ਵੇਖਿਆ ਹੀ ਕੱਖ ਨਹੀਂ ਮੇਰੇ ਬੱਚਿਆਂ ਦੀਆਂ ਤਾਂ ਜੇ ਉਮਰਾਂ ਹੀ ਇੱਕ 19 ਸਾਲ ਦਾ ਹੀ ਇੱਕ 25 ਸਾਲ ਦਾ ਹੀ ਕੀ ਮੈਂ ਕਰਦੇ ਆਪਾਂ ਇਹਨੂੰ ਇਹੋ ਮੰਗ ਚਾਹੀਦੀ ਮੇਰੇ ਬੱਚਿਆਂ ਨੂੰ ਹਨਸਾਉ ਚਾਹੀਦਾ ਮਸਾਫ ਚ ਇਹਦਾ ਮੇਰੇ ਬੱਚਿਆਂ ਨੂੰ ਕੀ ਹੋਇਆ ਮੇਰੇ ਬੱਚਿਆਂ ਦੇ ਨਾਲ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਇਹਨਾਂ ਨਾਲ ਕੋਈ ਵਾਰਦਾਤ ਲੱਗਦੀ ਕੀ ਕਿਸੇ ਨੇ ਕੋਈ ਧੰਪੇ ਵਗੈਰਾ ਦਿੱਤੀ ਇਹ ਨਹੀਂ ਸਾਨੂੰ ਪਤਾ ਪਰ ਜਿਹੜੀਆਂ ਉਹਨਾਂ ਨਾਲ ਸੱਟਾਂ ਲੱਗੀਆਂ ਉਹਨਾਂ ਨੂੰ ਜਿੰਨੀਆਂ ਉਹਦੇ ਤੋਂ ਇਹ ਲੱਗਦਾ ਕਿ ਉਹਨਾਂ ਨਾਲ ਕੋਈ ਵਾਰਦਾਤ ਹੋਈ ਹੈ ਕੀ ਕੰਮ ਕਰਕੇ ਕਰਦੇ ਸੀ ਕਮ ਆਡੀ ਦੁਕਾਨ ਆ ਪਰਗਰਾਂ ਦੀ ਉੱਤੇ ਫਟੇਗੜ ਆ ਫਾਸਟ ਫਰੂਟ ਦੀ ਦੁਕਾਨ ਆ ਅੱਡੀ ਕਿੰਨੇ ਕ ਸਾਲਾਂ ਤੋਂ ਕਰ ਰਹੇ ਸਾਲ ਕੀ ਹੋਇਆ ਅੱਜ ਸਾਲ ਕੇ ਆਖੋ ਨੀ ਪਰ ਮੇਰੇ ਪੁੱਤ ਦੀ ਚੜ੍ਹਾਈ ਵੇਖ ਕੇ ਜਰਿਆ ਨਹੀਂ ਗਿਆ ਲੋਕਾਂ ਦਾ ਹਾਂ ਬਹੁਤ ਜ਼ਿਆਦੇ ਗਰੀਬ ਹਾਂ ਜੋ ਵੀ ਮੇਰੇ ਬੱਚਿਆਂ ਨਾਲ ਹੋਇਆ ਜੇ ਕੋਈ ਸੜਕ ਤੇ ਕੈਮਰੇ ਲੱਗੇ ਆ ਉਹਨਾਂ ਨੂੰ ਚੈੱਕ ਕੀਤਾ ਜਾਵੇ ਮੇਰੇ ਬੱਚਿਆਂ ਦੇ ਨਾਲ ਕੀ ਵਾਪਰੀ ਆ ਉੱਥੇ ਪੁਲਿਸ ਨੂੰ ਪੂਰੀ ਕਾਰਵਾਈ ਕਰਨੀ ਚਾਹੀਦੀ ਆ ਉੱਥੇ ਵੇਖਣਾ ਚਾਹੀਦਾ ਜਾ ਕੇ ਕੀ ਹੋਇਆ ਕੀ ਨਹੀਂ ਸਾਨੂੰ ਪੂਰਾ ਅਨਸਾਸ ਚਾਹੀਦਾ ਲਗਾਤਾਰ ਤਰਾ ਇਹ ਹੋਲੀ ਤਰੱਕੀ ਕਾਫੀ ਕਰਨ ਦੇ ਅਸੀਂ ਪੇਜ ਵੀ ਕਾਫੀ ਮਨ ਹਾਈਲਾਈਟ ਹੋਇਆ ਸੀ ਇਹਨਾਂ ਦਾ ਤੇ ਸਾਨੂੰ ਤਾਂ ਖੁਸ਼ੀ ਹੋਈ ਵੀ ਸਾਡੇ ਭਰਾ ਹੁਣ ਤਰੱਕੀ ਵਾਲੇ ਪਾਸੇ ਜਾਣ ਦੇ ਨੇ ਹਾਲਾਤ ਤੁਸੀਂ ਕਰ ਦੇਵੇ ਹੀ ਲੈ ਜੇ ਸਾਡੇ ਚਾਚਾ ਜੀ ਦੀ ਪਹਿਲੇ 2 ਸਾਲ ਪਹਿਲੇ ਡੈਥ ਹੋ ਗਈ ਸੀ ਇਹਨਾਂ ਨੇ ਸਾਨੂੰ ਸਹਾਰਾ ਸੀ ਵੀ ਬੰਦੇ ਬਹੁਤ ਹੀ ਜ਼ਿਆਦਾ ਮਿਹਨਤੀ ਸੀ ਕਦੀ ਵੀ ਮਤਲਬ ਬਿਨਾ ਕੰਮ ਤੋਂ ਕਿਸੇ ਦੇ ਲਾਗੇ ਨਹੀਂ ਖਲੋਣਾ ਆਪਣੇ ਕੰਮ ਦੇ ਅਕੋਰਡਿੰਗ ਹੀ ਚੱਲਣਾ ਜਾਂਦਾ ਇਹਨਾਂ ਨੇ ਮਾ ਬਸ ਔਖਾ ਹੋ ਗਿਆ ਬਹੁਤ ਜ਼ਿਆਦਾ ਜੀ ਸਾਡੀ ਅੱਜ 2 ਦਿਨ ਬੋਲੀ ਨਹੀਂ ਹੈਗੀ ਪਹਿਲੀ ਗੱਲ ਇੱਕ ਘਟਨਾ ਰੱਬ ਨੇ ਵੀ ਬਹੁਤ ਕਹਿਰ ਕੀਤਾ ਸਾਡਾ ਇੱਕ ਭਰਾ ਹੀ ਛੱਡ ਦਿੰਦੇ ਨਾ ਸਾਨੂੰ ਤਾਂ ਵੀ ਹੋਣਾ ਸੀ ਵੀ ਮੰਜੇ ਤੇ ਵਿਰਿੰਦਾ ਸਾਨੂੰ ਤਾਂ ਵੀ ਆਪਾਂ ਸੇਵਾ ਕਰ ਲੈਣੀ ਸੀ ਤੇ ਸਾਡੇ ਭਰਾ ਮਤਲਬ ਸਾਡੀ ਚਾਚੀ ਉਹ ਸਾਰੇ ਜੀ ਲੈਂਦੀ ਹੁਣ ਜਿਹੜੇ ਕਮਾਊ ਪੋਤੋ ਤੁਰ ਗਏ ਹੁਣ ਮਾਂ ਦਾ ਪਿੱਛੋ ਕੀ ਸਾਰਾ ਇਹ ਤਾਂ ਮਾਂ ਹੀ ਜਾਣਦੀ ਨਾ ਜਾਂ ਆਪਾਂ ਜਾਣਦੇ ਵੀ ਸਾਡੇ ਕਿੰਨਾ ਤਗੜਾ ਘਾਟਾ ਪੈ ਗਿਆ ਸਾਨੂੰ ਮੰਗ ਕੀ ਕਰਦੇ ਮੰਗਾ ਆਪਾਂ ਇਹ ਕਰਦੇ ਆ ਪੁਲਿਸ ਪ੍ਰਸ਼ਾਸਨ ਕੋਲ ਵੀ ਤੇ ਸਾਨੂੰ ਇਨਸਾਫ ਦਵਾਇਆ ਜਾਵੇ ਇਹ ਇਹਨੂੰ ਐਕਸੀਡੈਂਟ ਦਾ ਰੂਪ ਨਾ ਦਿੱਤਾ ਜਾਵੇ ਬਾਰ-ਬਾਰ ਤੇ ਇਹਦੀ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ ਤੇ ਜਿਨ੍ਹਾਂ ਨੇ ਇਹ ਹਮਲਾ ਕੀਤਾ ਵਾ ਉਹਨਾਂ ਨੂੰ ਛੇਤੀ ਛੇਤੀ ਸ਼ਾਨੀਮਾਨ ਕੀਤੀ ਜਾਵੇ ਪੁਲਿਸ ਨੇ ਕੋਈ ਏਡੀ ਸਖਤ ਕਾਰਵਾਈ ਨਹੀਂ ਕੀਤੀ ਹੈਗੀ ਕਿ ਜਿਹੜੇ ਮਤਲਬ ਆਪਾਂ ਕਾਤਲਾਂ ਨੂੰ ਫੜ ਸਕੀਏ ਕਹਿੰਦੇ ਨੇ ਦੋ ਟਰਾਲੀਆਂ ਲੰਗੀਆਂ ਨੇ ਇੱਕ ਗੱਡੀ ਲੰਗੀ ਆ ਇਹ ਫੋਲੋ ਅਪ ਕਿਉਂ ਨਹੀਂ ਕਰਦੇ ਪਏ ਉਹ ਆਪਾਂ ਥੋੜਾ ਸਰ ਕਰਨੇ ਹੈਗੇ ਜਾਂ ਤਾਂ ਸਾਨੂੰ ਟਾਈਮ ਦੇ ਦੇਣ ਵੀ ਤੁਸੀਂ ਨਹੀਂ ਕਾਰਵਾਈ ਕਰਨੀ ਆਪਾਂ ਨਿਆਂ ਸਿੰਘਾਂ ਨਾਲ ਲੜ ਕੇ ਆਪਾਂ ਆਪ ਜਾਂਚ ਕਰ ਲੈਨੇ ਆਂ ਦੇਖੋ ਜੀ ਇਹ ਤੇ ਇਹੋ ਜਿਹਾ ਮਤਲਬ ਮੁਸੀਬਤ ਪਰਿਵਾਰ ਤੇ ਆ ਗਈ ਹੈ ਜਿਹੜੀ ਇਹ ਕਦੇ ਵੀ ਨਹੀਂ ਭੁਲਾਈ ਜਾ ਸਕਦੀ। ਬੱਚੇ ਬੜੇ ਵਧੀਆ ਸੀਗੇ ਆਪਣਾ ਕੰਮ ਕਰ ਲੈ ਕੇ ਤੁਰ ਪਏ ਸੀ। ਮਿਹਨਤੀ ਫਾਸਟ ਫੂਡ ਦਾ ਕੰਮ ਬੜਾ ਵਧੀਆ ਚੱਲ ਪਿਆ ਸੀ ਇਹਨਾਂ ਦਾ। ਸਭ ਤੋਂ ਵੱਡੀ ਗੱਲ ਜੀ ਹੈ ਨਿਹੰਗ ਸਿੰਘ ਸੀਗੇ ਕੋਈ ਉਹਨਾਂ ਨਾਲ ਕਿਸੇ ਨਾਲ ਲੜਕੜ ਨਹੀਂ ਸੀ। ਕੋਈ ਉਹਨਾਂ ਦੀ ਰੰਜਿਸ਼ ਨਹੀਂ ਕਿਤੇ। ਤੇ ਪਤਾ ਨਹੀਂ ਹੁਣ ਇਹ ਹਾਦਸਾ ਵਾ ਜਾਂ ਮਤਲਬ ਹਾਦਸੇ ਦਾ ਰੂਪ ਜਿਹੜਾ ਦਿੱਤਾ ਜਾ ਰਿਹਾ ਵਾ। ਕੁਝ ਨਹੀਂ ਅਜੇ ਤੇ ਕਹਿ ਸਕਦੇ। ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਇਹਨਾਂ ਨੂੰ ਪਰਿਵਾਰ ਦੇ ਨਾਲ ਜਿਹੜੀ ਆ ਹੈਲਪ ਕਰਨ। ਤੇ ਪਰਿਵਾਰ ਨੂੰ ਜਿਹੜਾ ਇਨਸਾਫ ਦਵਾਜਾ ਬੜਾ ਮਾਹੌਲ ਗਮਗੀਨ ਜਾਂ ਬਣਿਆ ਹਾਂਜੀ ਪਹਿਲੀ ਗੱਲ ਤੇ ਇਹ ਹੈ ਕਿ ਅਸੀਂ ਸੜਕੀ ਹਾਸਾ ਕਹਿ ਸਕਦੇ ਹਾਂ ਇਹਨੂੰ ਠੀਕ ਹੈ ਜੀ ਪਰ ਜਿਹੜੀ ਸਿਚੁਏਸ਼ਨਾਂ ਅਸੀਂ ਉਸ ਵੇਲੇ ਹੀ ਵੇਖੀਆਂ ਨੇ ਉਹਦੇ ਅਕੋਰਡਿੰਗਲੀ ਇਹ ਸਿਰਫ ਸੜਕੀ ਹਾਸਾ ਕਹਿਣਾ ਇਹਨੂੰ ਗਲਤ ਗੱਲ ਹੋਏਗੀ ਇਹਦੇ ਵਿੱਚ ਆ ਕਾਫੀ ਚਾਂਸ ਨਜ਼ਰ ਆਉਂਦੇ ਆ ਜਿਹਦੇ ਵਿੱਚ ਇਹ ਮਤਲਬ 사ਜਿਸ਼ ਹੋ ਸਕਦੀ ਆ ਇਸ ਸਾਜਿਸ਼ ਇਤਨੇ ਇੱਕ ਦੋ ਬੰਦਾ ਨਹੀਂ ਇਨਵੋਲਵ ਹੋ ਸਕਦਾ ਇਹਦੇ ਵਿੱਚ ਕਿਉਂਕਿ ਨਿਆਂਗ ਸਿੰਘ ਹੀ ਪਈ ਹਾਂ ਸ਼ਾਸਤਰਧਾਰੀ ਬੰਦਾ ਸੀ ਦੋ ਜਣੇ ਹੀ ਚੰਗੇ ਝੋਟੇ ਵਰਗੇ ਭਰਾ ਹਣ ਦੋਵੇਂ ਤੇ ਉਹਨਾਂ ਨੂੰ ਕੋਸ਼ਿਸ਼ਾਂਾਂ ਦੇ ਵਿੱਚ ਢੇਰੀ ਕਰਨ ਲਈ ਕੋਈ 5-7 ਬੰਦੇ ਵੀ ਲੱਗਦੇ ਆ ਠੀਕ ਹੈ ਜੀ ਤੇ ਬਾਕੀ ਉਥੇ ਮੌਕੇ ਤੇ ਅਸੀਂ ਜਿਹੜੇ ਵੀਰ ਸਭ ਤੋਂ ਪਹਿਲਾਂ ਪਹੁੰਚੇ ਉਹਨਾਂ ਨਾਲ ਵੀ ਗੱਲ ਕੀਤੀ ਸੀ ਉਹਨਾਂ ਨੇ ਇੱਕ ਕਾਲੀ ਕ੍ਰੇਟਾ ਦੀ ਗੱਲ ਕੀਤੀ ਸੀ ਜਿਹੜੀ ਪਿੱਛੋਂ ਹੌਲੀ ਆਈ ਆ ਤੇ ਜਿਤਨਾ ਕੋਈ ਵੇਖਣ ਆਇਆ ਹੁੰਦਾ ਆ ਕਿ ਜਿੰਦੇ ਆ ਜਾਂ ਮਰ ਗਏ ਆ ਮਤਲਬ ਇਹ ਇਹ ਸਾਡੀ ਸੋਚ ਆ ਤੇ ਫਿਰ ਇੱਕਦਮ ਨਿਠਾਉਂਦੇ ਆ ਉਤੋਂ ਠੀਕ ਹੈ ਜੀ ਸੋ ਪੁਲਿਸ ਨੂੰ ਚਾਹੀਦਾ ਆ ਵੀ ਇਹੋ ਜਿਹੇ ਜਿਹੜੇ ਬੇਸ਼ੱਕ ਛੋਟੇ ਛੋਟੇ ਪੁਆਇੰਟ ਲੱਗਣਦੇ ਆ ਇਹਨਾਂ ਨੂੰ ਵੀ ਜਾਂਚ ਦੇ ਘੇਰੇ ਦੇ ਵਿੱਚ ਲਿਆਂਦਾ ਜਾਵੇ ਦੇਖੋ ਜੀ ਪਿੰਡ ਕੋਟਲੀ ਸੂਰਤਮੱਲੀ ਤੋਂ ਤੋਂ ਬੱਚੇ ਜਿਹੜੇ ਸੀ ਉਹਨਾਂ ਦਾ ਇੱਕ ਬੜਾ ਹੀ ਦਰਦਨਾਕ ਹਸਾ ਆ ਉਹਨਾਂ ਨਾਲ ਉਹਨਾਂ ਦੀ ਮੌਤ ਹੋਈ ਹੈ ਜੀ ਇੱਕ ਦੀ ਮੌਤ ਮੌਕੇ ਦੇ ਉੱਤੇ ਹੋ ਗਈ ਤੇ ਇੱਕ ਦੀ ਮੌ ਕੱਲ ਰਾਤ ਨੂੰ ਹੋਈ ਹੈ ਭਾਈ ਅਸੀਂ ਉਸ ਸੰਬੰਧ ਦੇ ਵਿੱਚ ਡੀਐਸਪੀ ਸਾਹਿਬ ਦੇ ਦਫ਼ਤਰ ਆਏ ਹਾਂ ਫਤਿਹਗੜ ਚੂੜੀਆਂ ਇਹਨਾਂ ਨੂੰ ਬੇਨਤੀ ਕਰਨ ਆਏ ਆ ਕਿ ਭਾਈ ਪਰਿਵਾਰ ਦਾ ਬਹੁਤ ਮਾੜਾ ਹਾਲ ਆ ਜਿਹੜਾ ਇਹ ਇਹ ਜਿਹੜਾ ਸਾਰਾ ਘਟਨਾਕ੍ਰਮ ਹੋਇਆ ਆ ਇਹ ਕਿਸੇ ਵੀ ਐਂਗਲ ਨੂੰ ਐਕਸੀਡੈਂਟ ਵਾਲੇ ਐਂਗਲ ਨੂੰ ਜਿਹੜਾ ਸਹੀ ਤਰੀਕੇ ਦੇ ਨਾਲ ਨਹੀਂ ਜਸਟੀਫਾਈ ਕਰ ਸਕਣ ਦੇ ਆ ਅਸੀਂ ਡੀਐਸਪੀ ਸਾਹਿਬ ਨੂੰ ਇਹ ਬੇਨਤੀ ਕਰਨਾ ਆਏ ਹਾਂ ਕਿ ਭਾਈ ਇਹਦੇ ਵਿੱਚ ਹਰ ਤਰ੍ਹਾਂ ਦਾ ਐਂਗਲ ਜਿਹੜਾ ਆ ਉਹ ਖੰਡਾ ਲਿਆ ਜਾਵੇ ਤੇ ਉੱਚ ਪੱਦਰੀ ਜਿਹੜੀ ਆ ਜਾਂਚ ਹੋਣੀ ਚਾਹੀਦੀ ਆ ਤੇ ਬਾਕੀ ਭਾਈ ਡੀਐਸਪੀ ਸਾਹਿਬ ਨੇ ਇਸ ਚੀਜ਼ ਦਾ ਆਸ਼ਵਾਸ਼ਣ ਦਿੱਤਾ ਆ ਕਿ ਅਸੀਂ ਇਸ ਚੀਜ਼ ਨੂੰ ਇੱਕ ਫਾਸਟ ਫਾਰਵਰਡ ਦੇ ਉੱਤੇ ਖੜਕੇ ਇਸ ਚੀਜ਼ ਨੂੰ ਜਲਦੀ ਤੋਂ ਜਲਦੀ ਸਾਰਾ ਕੁਝ ਮਾਮਲਾ ਜਿਹੜਾ ਆ ਉਹਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਵਾਂਗੇ ਜਿਹੜੇ ਨੌਜਵਾਨੇ ਦੀ ਡੈਥ ਹੋਇਆ ਕੀ ਕੰਮ ਕਰਦੇ ਸੀ ਪਿੱਛੇ ਕੰਮ ਕਰਦੇ ਸੀ ਇਹ ਦੋ ਨੌਜਵਾਨ ਜਿਹੜੇ ਆ ਭਾਈ ਇਹ ਇਹ ਬਰਗਰਾਂ ਦੀ ਰੇੜੀ ਲਾਉਂਦੇ ਸੀ ਤੇ ਇਹ ਫਤਿਹਗੜ ਚੂੜੀਆਂ ਦੇ ਵਿੱਚ ਤੇ ਕਿਰਤੀ ਸਿੰਘ ਹੀ ਨਿਹੰਗ ਸਿੰਘ ਹੀ ਕਿਰਤੀ ਸਿੰਘ ਹੀ ਤੇ ਹੁਣ ਇੱਕ ਕੁਦਰਤ ਜਾਣਦੀ ਆ ਇਹ ਭਾਣਾ ਵਾਪਰਿਆ ਵਾਪਰਿਆ ਕੀ ਆ ਭਾਈ ਇਹ ਆਪਣੇ ਪਰਿਵਾਰ ਨੂੰ ਚੁੱਕ ਕੇ ਤੁਰਨ ਵਾਲੇ ਦੋਵੇਂ ਬੱਚੇ ਸੀ ਤੇ ਕੁਦਰਤ ਨੇ ਬਹੁਤ ਕਹਿਰ ਘੁਮਾਇਆ ਹੈ ਪੁਲਿਸ ਕਿਸੇ ਤਰ੍ਹਾਂ ਤੱਕ ਹੁਣ ਤੱਕ ਪਹੁੰਚੀ ਜੇ ਨਹੀਂ ਪਹੁੰਚੀ ਨਹੀਂ ਫਿਲਹਾਲ ਪੁਲਿਸ ਦੇ ਵੱਲੋਂ ਕਿਸੇ ਕਿਸੇ ਵੀ ਮਤਲਬ ਗੱਲ ਦਾ ਕੋਈ ਪੁਖਤਾ ਜਵਾਬ ਨਹੀਂ ਦਿੱਤਾ ਗਿਆ ਠੀਕ ਹੈ ਜੀ ਅਸੀਂ ਆਸ ਕਰਦੇ ਹਾਂ ਕਿ ਹੁਣ ਇਸ ਮਾਮਲੇ ਨੂੰ ਸੀਰੀਅਸਲੀ ਲਿਆ ਜਾਊਗਾ ਇਹਨੂੰ ਕਿਹ ਬੰਨੇ ਲਾਇਆ ਜਾਊਗਾ ਡੀਐਸਪੀ ਜੋ ਮੈਡਮ ਉਹਨਾਂ ਦਾ ਕੀ ਵਿਸ਼ਵਾਸਨ ਦਿੱਤਾ ਤੁਹਾਨੂੰ ਉਹਨਾਂ ਡੀਐਸਪੀ ਮੈਡਮ ਉਹਨਾਂ ਨੇ ਬੜੇ ਪਿਆਰ ਨਾਲ ਬੜੇ ਧਿਆਨ ਦੇ ਨਾਲ ਸਾਡੀਆਂ ਗੱਲਾਂ ਸੁਣੀਆਂ ਨੇ ਭਈ ਸਾਡੇ ਹਰ ਗੱਲ ਦੇ ਉੱਤੇ ਉਹਨਾਂ ਨੇ ਯਕੀਨ ਦਿਵਾਇਆ ਸਾਨੂੰ ਕਿ ਇਹਦਾ ਹਰ ਐਂਗਲ ਜਿਹੜਾ ਆ ਨਾ ਇਸ ਇਹ ਘਟਨਾਕਰਮ ਦਾ ਹੰਗਾਲਿਆ ਜਾਊਗਾ ਤੇ ਇਹਨੂੰ ਸਹੀ ਦਿਸ਼ਾਵਲ ਲੈ ਕੇ ਜਾਇਆ ਜਾਊਗਾ। ਦਿੱਤੇ ਦਿਲਜੀਤ ਸਿੰਘ ਟੋਪਰਾ ਸੀਗੇ ਥਾੜਾ ਕੋਲ ਰਿਸੂਟ ਮੱਲੇ ਤੇ ਸਨ ਆਫ ਬਲਵਿੰਦਰ ਸਿੰਘ ਸੀਗੇ ਤੇ ਇਹ ਫਤਿਹਗੜ ਚੂੜਿਆਂ ਦੇ ਵਿੱਚ ਜਿਹੜੇ ਅੱਡੇ ਤੇ ਜਿਹੜਾ ਨਿਊਰਲ ਬਰਡਰਸ ਦਾ ਕੰਮ ਕਰਦੇ ਸੀ ਉਹਨਾਂ ਦੀ ਆਪਣੀ ਸ਼ਾਪ ਸੀਗੀ ਤੇ ਉਸ ਤੋਂ ਬਾਅਦ 20 ਤਰੀਕ ਨੂੰ ਸ਼ਾਮ ਕਰੀਬ 9:00 ਵਜੇ ਸ਼ਾਪ ਜਿਹੜੀ ਆਪਣੀ ক্লোਜ਼ ਕਰਕੇ ਤੇ ਆਪਣੇ ਘਰ ਨੂੰ ਵਾਪਸ ਜਾ ਰਹੇ ਸੀ ਤੇ ਜਿਹਦੇ ਦਰੋਂ ਉਹਨਾਂ ਦੇ ਪਾਡਰ ਪੰਪ ਦੇ ਨੇੜੇ ਜਿਹੜਾ ਹੈਗਾ ਵਾ ਫਤਿਹਗੁਰ ਚੁੜੀਆਂ ਉਥੇ ਜਿਹੜਾ ਤੋਂ ਕ੍ਰੋਸ ਕਰਦੇ ਹੋ ਕਣੀਕ ਮੰਗਰੋਂ ਨਿਕਲਦੇ ਕੋਟਲੀ ਸੂਤ ਮੱਲੇ ਨੂੰ ਤੇ ਉਥੇ ਜਿਹੜਾ ਪਟ્રોલ ਪੰਪ ਦੇ ਨੇੜੇ ਉਹਨਾਂ ਦਾ ਐਕਸੀਡੈਂਟ ਦੇ ਨਾਲ ਆਕਾਸ਼ਦੀਪ ਦੀ ਓਨ ਦਾ ਸਪਾਟ ਮੌਤ ਹੋ ਜਾਂਦੀ ਹੈ ਤੇ ਜਿਹੜਾ ਦਲਜੀਤ ਸਿੰਘ ਹੈਗਾ ਉਹ ਜਿਹੜਾ ਹਸਪੀਟਲ ਦੇ ਵਿੱਚ ਨਿਰਮਨ ਹਸਪੀਟਲ ਦੇ ਵਿੱਚ ਲਿਜਾਇਆ ਗਿਆ ਸੀਗਾ ਤਾਂਾ ਕੋਰਟੀ ਸੂਤ ਮਿਲ ਜੇ ਉਹ ਕੀ ਕਾਰਵਾਈ ਕਰ ਰਹੀ ਪੁਲਿਸ ਹੁਣ ਤੱਕ ਕੀ ਰਹੀ ਅ ਪੁਲਿਸ ਜਿਹੜੀ ਹੈਗੀ ਆ ਉਹ ਆਪਣੀ ਕਾਰਵਾਈ ਕੀਤੀ ਹੋਈ ਹੈ ਕਿਉਂਕਿ ਔਨ ਦਾ ਸਪੌਟ ਪੁਲਿਸ ਪੌਂਚੀ ਤੇ ਕੰਟੀਨਿਊਸਲੀ 60 ਫੂਟੇਜ ਕੈਮਰੇ ਚੈੱਕ ਕੀਤੇ ਜਾ ਰਹੇ ਸੀਗੇ ਇਸ ਟਾਈਮ ਦੇ ਦੇਰੋਂ ਜਿਹੜੀ 60 ਫੂਟੇਜ ਵਿੱਚ ਕਾ ਗੱਲ ਕਲੀਅਰ ਆਈ ਹੈ ਦੋ ਟ੍ਰਾਲੀ ਟ੍ਰੈਕਟਰ ਜਿਹੜੇ ਨੰਗੇ ਹੋਏ ਆ ਤੇ ਸਾਨੂੰ ਜਿਹੜਾ ਉਸ ਤੋਂ ਅੱਗੇ ਪਿੱਛੇ ਜਿਹੜਾ ਕੋਈ ਵੀ ਜਿਹੜੀ ਵਹੀਕਲ ਜਿਹੜਾ ਆਉਣਾ ਨਹੀਂ ਪਾਇਆ ਗਿਆ ਜਿਸ ਤਰ੍ਹਾਂ ਕਾਸ਼ਦੀਪ ਕੀ ਡੈਥ ਹੋਈ ਆ ਜਾਂ ਜਿਸ ਤਰ੍ਹਾਂ ਉਹਨਾਂ ਨੂੰ ਐਕਸੀਡੈਂਟ ਹੋਇਆ ਉਹ ਕਿਤੇ ਕਿਤੇ ਕਲੀਆਂ ਹੁੰਦਾ ਹੈ ਕਿ ਕਿਸੇ ਟਰੈਕਟਰ ਟਰਾਲੀ ਦੇ ਨਾਲ ਹੀ ਜਿਹੜਾ ਹੋਣਾ ਪਾਇਆ ਗਿਆ ਕਿਉਂਕਿ ਉਸ ਦੇ ਅੱਗੇ ਪਿੱਛੇ ਕੋਈ ਵੀ ਜਿਹੜਾ ਸਾਧਨ ਨਹੀਂ ਹੋਣਾ ਪਾਇਆ ਗਿਆ ਪਰਿਵਾਰਕ ਮੈਂਬਰਾਂ ਦੇ ਕਹਿਣ ਮੁਤਾਬਕ ਜਿਹੜਾ ਉਹਨਾਂ ਦਾ ਮਟਰ ਹੋਇਆ ਕੋ ਲੱਗਦਾ ਜੀ ਇਵਟਿਵਲ ਉਹਨਾਂ ਨੂੰ ਖਦਸ਼ਾ ਹੈ ਜੀ ਕਿ ਇਹ ਇਹਨਾਂ ਤੋਂ ਮੋਟਰ ਵਗੈਰਾ ਕੇ ਕਰਕੇ ਕਿਸੇ ਵੀ ਐਂਗਲ ਤੋਂ ਮਟਰ ਐਕਸੀਡੈਂਟ ਨਹੀਂ ਲੱਗਦਾ ਜੀ ਜਿਹੜਾ ਐਕਸੀਡੈਂਟ ਹੈ ਬੜਾ ਭਿਆਨਕ ਐਕਸੀਡੈਂਟ ਹੈਗਾ ਵਾ ਦੇਖੋ ਤੇ ਸਾਡੀ ਪੁਲਿਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਜਿਹੜੀਆਂ ਦੋ ਟਰੈਕਟਰ ਟਰਾਲੀਆਂ ਆਈਆਂ ਹੈਗੀਆਂ ਵਾਂ ਉਹਨਾਂ ਦੇ ਅਸੀਂ ਮੱਡੀਆਂ ਤੋਂ ਕਲੀਅਰ ਕਰ ਰਹੇ ਹਾਂ ਤੇ ਬਾਕੀ ਜਿਹੜੀ 60 ਫੁੱਟੇਜ ਐਨਾਲਾਈਜ਼ ਪ੍ਰੋਪਰ ਤਿੱਕਣਾ ਚੈੱਕ ਕੀਤੀ ਜਾ ਰਹੀ ਏ ਕਿ ਅੱਗੇ ਪਿੱਛੇ ਹੋਰ ਕੋਈ ਵਹੀਕਲ ਜਿਹੜਾ ਉਸ ਟਾਈਮ ਦੇ ਵਿੱਚ ਆਉਣਾ ਨਹੀਂ ਪਾਇਆ ਗਿਆ ਤੇ ਪ੍ਰੋਪਰ ਤਰੀਕੇ ਦੇ ਚੈਕਿੰਗ ਦੇ ਨਾਲ ਜਿਹੜਾ ਹੈਗਾ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿੱਥੇ ਐਕਸੀਡੈਂਟ ਆ ਕੋਤੋਂ ਕੋ 파ਰਟਸ ਵਗੈਰਾ ਮਿਲਿਆ ਕਿਸੇ ਵੀ ਚੀਜ਼ ਦਾ ਹੋਇਆ ਤੇ 파ਰਟਸ ਵਗੈਰਾ ਤਾਂ ਹੋਊਗਾ ਤੇ ਜਾਂ ਉਹਦਾ ਕੋਈ ਆਪਣਾ ਕਲਰ ਪੈਰਾ ਲੱਗਾ ਹੋਇਆਗਾ ਮਟਰਸ ਦਾ ਨਾਮ ਦੇਖੋ ਮੋਟਰਸਾਈਕਲ ਜੋ ਇਕਦਮ ਵੱਜਿਆ ਹੈਗਾ ਵਾ ਤੇ ਉਹ ਕਾਫੀ ਦੂਰ ਤੱਕ ਖਸਿੱਟਿਆ ਵੀ ਗਿਆ ਵਾ ਤੇ ਜਿਹੜਾ ਹੈਗਾ ਇਕਦਮ ਉਹ ਵੱਜਣ ਦੇ ਨਾਲ ਉੱਥੇ ਜਿਹੜੇ ਸਕਰਚਸ ਐ ਤਾਂ ਕਾਫੀ ਦਿਖਾਈ ਦਿੰਦੇ ਸੀਗੇ ਤੇ ਛੋਟੇ-ਛੋਟੇ ਮੋਟਰਸਾਈਕਲ ਦੇ ਜਿਹੜੇ ਪਾਰਟਸ ਉਹ ਤਾਂ ਦਿਖਾਈ ਦਿੱਤੇ ਹੀ ਹੈਗੇ ਆ ਤੇ ਕੁਝ ਜਿਹੜਾ ਹੈਗਾ ਇਕ ਅਲੱਗ ਦੇ ਤੌਰ ਤੇ ਜਿਹੜਾ ਪਾਰਟ ਦਿਖਾਈ ਦਿੱਤਾ ਹੈ ਜਦ ਕਿ ਉਹ ਕਲੀਅਰ ਕਰਨਾ ਜੀ ਬਾਕੀ ਕਿਸ ਵਹੀਕਲ ਦਾ ਹੈਗਾ ਇਹ ਕੀ ਵੱਡੇ ਵਹੀਕਲ ਦਾ ਹੀ ਹੋ ਸਕਦਾ ਛੋਟੇ ਮੋਟਰਸਾਈਕਲ ਦਾ ਵਹੀਕਲ ਤਾਂ ਨਹੀਂ ਹੋ ਸਕਦਾ ਕਿਸੇ ਜਾਂ ਕਿਸੇ ਗੱਡੀ ਦਾ ਹੈ ਜਾਂ ਕਿਸੇ ਟਰੈਕਟਰ ਟਰਾਲੀ ਦਾ ਕਿਸੇ ਟਰੈਕਟਰ ਦਾ ਹੋ ਸਕਦਾ ਮੈਡਮ ਉਹ ਪਰਿਵਾਰ ਵਾਲੇ ਨੇ ਕਹਿਣ ਮੁਤਾਬਕ ਉਹਨੂੰ ਥ੍ਰੈਟ ਕਰਨਾ ਵੀ ਹੁੰਦੀਆਂ ਇਹਨੀਆਂ ਉਹਨਾਂ ਦੀ ਸ਼ੌਕਤ ਹੈ ਕਿ ਕਿਸੇ ਨੂੰ ਧਮਕੀਆਂ ਵੀ ਦਿੰਦਾ ਰਹੇ ਉਹ ਕੋਈ ਕਲੀਅਰ ਕੀਤਾ ਹੀ ਤੁਹਾਡੇ ਵੱਲੋਂ ਵੀ ਅ ਦੇਖੋ ਜੀ ਜਿਸ ਤਰ੍ਹਾਂ ਮੇਰੇ ਮੈਨੂੰ ਕੱਲ ਹੀ ਉਹਨਾਂ ਨੇ ਦੱਸਿਆ ਸੀਗਾ ਕਿ ਦਲਜੀਤ ਸਿੰਘ ਦੀ ਵੀ ਮੌਤ ਹੋ ਗਈ ਹੈ ਤੇ ਉਹਦਾ ਵੀ ਪੋਸਟਮਾਰਟਮ ਕਰਵਾਇਆ ਗਿਆ ਸੀਗਾ ਤੇ ਇਹਨਾਂ ਨੇ ਆਪਣੇ ਦੱਸਿਆ ਸੀਗਾ ਕਿ ਸਾਨੂੰ ਇਦਾਂ ਥ੍ਰੈਟ ਕਾਲਸ ਵੀ ਆਉਂਦੀਆਂ ਸੀਗੀਆਂ ਤੇ ਅਸੀਂ ਜਿਹੜਾ ਉਹਨਾਂ ਦੀ ਕਾਲ ਡਿਟੇਲ ਦੇ ਪ੍ਰੋਪਰ ਜਿਹੜੀ ਹੈ ਐਨਾਲਾਈਜ਼ ਕੀਤਾ ਜਾ ਰਿਹਾ ਜੋ ਵੀ ਇਨਵੈਸਟੀਗੇਸ਼ਨ ਆਈਗੀ ਉਹ ਤੁਹਾਡੇ ਸਾਹਮਣੇ ਦੱਸਿਆ ਜਾਵੇਗਾ ਥੈਂਕ ਯੂ